ਦੁੱਗਣੀ ਤਿਆਰੀ ਕਰਕੇ ਜਾਵਾਂਗੇ, ਝੀਤਾਂ ਬੰਦ ਕਰਾਂਗੇ ਦਿੱਲੀ ਦੀਆਂ, ਇਹਨਾਂ ਨੂੰ ਕਿਣਕਾ ਵੀ ਨਾ ਬਾਹਰੋਂ ਜਾਣ ਦੇਵਾਂਗੇ ਤੇ ਨਾ ਅੰਦਰੋਂ ਬਾਹਰ ਆਉਣ ਦੇਵਾਂਗੇ। ਪਹਿਲਾਂ ਕਹਿੰਦੇ ਸੀ 32 ਜਥੇਬੰਦੀਆਂ ਇਕੱਠੀਆਂ ਨਹੀਂ ਹੋਣੀਆਂ, 32 ਛੱਡ ਕੇ 500 ਤੋਂ ਉੱਤੇ ਜਥੇਬੰਦੀ ਭਾਰਤ ਦੀ ਇਕੱਠੀ ਕਰ ਲਈ। ਹੁਣ ਅਸੀਂ ਐਡੇ ਵੱਡੇ ਐਕਸ਼ਨ ਨਾਲ ਜਾਵਾਂਗੇ ਕਿ ਇਹਨਾਂ ਨੂੰ ਸੱਤਾ ਦੇ ਵਿੱਚੋਂ ਵੀ ਫੜ ਕੇ ਬਾਹਰ ਕੱਢਾਂਗੇ।
ਮਿੱਤਰ ਪਿਆਰਿਓ, ਇੱਕ ਵਾਰ ਫੇਰ ਪੂਰੀ ਦੁਨੀਆ ਦੇਖੇਗੀ, ਕਿਉਂਕਿ ਕਿਸਾਨ ਸੰਯੁਕਤ ਮੋਰਚੇ ਦਾ ਪੂਰੇ ਭਾਰਤ 'ਚ ਟਰੈਕਟਰ ਮਾਰਚ ਦਾ ਸੱਦਾ ਹੈ ਔਰ ਆਪਣੇ ਨਾਲ ਨੇ ਕੁਲਦੀਪ ਖੁਖਰਾਨਾ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ। ਕੁਲਦੀਪ ਜੀ, ਕਿੱਦਾਂ ਦਾ ਐਕਸ਼ਨ ਤੁਹਾਡਾ ਕਿਸਾਨ ਜਥੇਬੰਦੀਆਂ ਦਾ ਹੋਣ ਵਾਲਾ?
ਬਖਸ਼ੀਸ਼ ਜੀ, ਪਹਿਲਾਂ ਤਾਂ ਤੁਹਾਡੀ ਟੀਮ ਦਾ ਧੰਨਵਾਦ। ਐਕਸ਼ਨ ਇਹ ਇਹੋ ਜਿਹਾ ਹੋਣ ਜਾ ਰਿਹਾ ਕਿ ਭਾਰਤ ਸਰਕਾਰ ਦਾ ਜਿਹੜਾ ਵਹਿਮ ਸੀਗਾ ਪਹਿਲਾਂ ਕੱਢਿਆ ਸੀ ਤੇ ਦੁਬਾਰਾ ਕੱਢਣ ਵਾਸਤੇ ਟ੍ਰੇਲਰ ਆ ਜਿਹੜਾ ਭਾਰਤ ਸਰਕਾਰ ਨੂੰ ਦਿਖਾਉਣ ਵਾਸਤੇ ਕਿਸਾਨ ਸੰਯੁਕਤ ਮੋਰਚਾ ਜਿਹੜਾ ਮਾਰਚ ਕਰ ਰਿਹਾ ਪੂਰੇ ਭਾਰਤ ਦੇ ਵਿੱਚ, ਤੇ ਇਸ ਟ੍ਰੇਲਰ ਤੋਂ ਜੇ ਸਰਕਾਰ ਸਬਕ ਨਾ ਸਿੱਖੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪਹਿਲਾਂ ਸਬਕ ਸਿਖਾਇਆ ਸੀ ਉਦੋਂ 10 ਗੁਣਾ ਹੈਵੀ ਹੋ ਕੇ ਇਹ ਸਰਕਾਰ ਨੂੰ ਭਾਜੜਾਂ ਪਾਵਾਂਗੇ। ਕੱਲਾ ਅੱਗੇ ਇੱਥੋਂ ਤੱਕ ਸੀਮਤ ਸੀਗਾ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣ ਤੱਕ ਸੀਮਤ ਸੀ, ਹੁਣ ਅਸੀਂ ਐਡੇ ਵੱਡੇ ਐਕਸ਼ਨ ਨਾਲ ਜਾਵਾਂਗੇ ਕਿ ਇਹਨਾਂ ਨੂੰ ਸੱਤਾ ਦੇ ਵਿੱਚੋਂ ਵੀ ਫੜ ਕੇ ਬਾਹਰ ਕੱਢਾਂਗੇ। ਇਹ ਜਿਹੜੀ ਸੱਤਾ ਚੱਕ ਕੇ ਲੋਕਾਂ ਨੂੰ ਦਬਾਉਣਾ ਚਾਹੁੰਦੇ ਆ, ਲੋਕਾਂ ਦੇ ਹੱਕ ਖਾਣਾ ਚਾਹੁੰਦੇ ਆ, ਇਹਨਾਂ ਨੂੰ ਉਹ ਸੱਤਾ ਦੇ ਵਿੱਚੋਂ ਬਾਹਰ ਕੱਢ ਕੇ ਨਵੇਂ ਲੋਕ ਜਿਹੜੇ ਲੋਕਾਂ ਦੇ ਪੱਖ ਦੀ ਗੱਲ ਕਰਨ ਵਾਲੇ ਲੋਕ ਆ, ਉਹ ਲੈ ਕੇ ਆਵਾਂਗੇ। ਇਸ ਕਰਕੇ ਸਰਕਾਰ ਨੂੰ ਟ੍ਰੇਲਰ ਦਿਖਾਉਣ ਜਾ ਰਹੇ ਆ।
ਤੁਹਾਡਾ ਐਕਸ਼ਨ ਕੀ ਹੈ ਤੇ ਕਿੱਦਾਂ ਦਾ ਐਕਸ਼ਨ ਹੈ?
ਐਕਸ਼ਨ 504 ਜਗ੍ਹਾ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਆ ਤੇ ਪੰਜਾਬ ਦੇ ਵਿੱਚ 200 ਤੋਂ ਵੱਧ ਜਗ੍ਹਾ ਦੇ ਉੱਤੇ ਇਕੱਲੇ ਪੰਜਾਬ ਦੇ ਵਿੱਚ ਆ। ਅਸੀਂ ਮੋਗੇ ਦੇ ਵਿੱਚ ਘੱਟ ਤੋਂ ਘੱਟ 800-900 ਟਰੈਕਟਰ ਇਕੱਲੇ ਮੋਗੇ ਦੇ ਵਿੱਚ ਹੋਊਗਾ ਤੇ ਸਰਕਾਰ, ਪੰਜਾਬ ਸਰਕਾਰ ਦੇ ਨਾਲ ਵੀ ਮੰਗਾਂ ਤੇ ਸੈਂਟਰ ਗਵਰਨਮੈਂਟ ਨੇ ਜਿਹੜੀਆਂ ਲਿਖਤੀ ਤੌਰ ਦੇ ਵਿੱਚ ਦੇ ਕੇ ਜਿਹੜੀਆਂ ਮੰਗਾਂ ਤੋਂ ਮੁੱਕਰੀ ਆ, ਉਹ ਜਿਵੇਂ ਪਹਿਲਾਂ ਮੋਦੀ ਨੂੰ ਝੁਕਾਇਆ ਸੀ ਉਸੇ ਤਰ੍ਹਾਂ ਫੇਰ ਮੋਦੀ ਨੂੰ ਇਹ ਦੱਸਣ ਵਾਸਤੇ ਤਾਂ ਟਰੈਕਟਰ ਮਾਰਚ ਕਰ ਰਹੇ ਆ ਕਿ ਤੂੰ ਸਮਝਦਾ ਕਿ ਇਹ ਲੋਕ ਆ ਜਿਹੜੇ ਭੁੱਲ ਗਏ ਆ ਜਾਂ ਇਹਨਾਂ ਨੂੰ ਚੇਤਾ ਨਹੀਂ, ਸਾਡੇ ਦਿਮਾਗ ਦੇ ਵਿੱਚ ਸਾਡੇ ਲਖੀਮਪੁਰ ਵਾਲੇ ਸ਼ਹੀਦ ਆ ਜਿਹੜੇ 24 ਘੰਟੇ ਘੁੰਮਦੇ ਆ, ਸਾਨੂੰ ਉਹਨਾਂ ਦਾ ਇਨਸਾਫ ਲੈਣ ਦੇ ਲਈ ਹਮੇਸ਼ਾ ਸਾਡੇ ਰੜਕਾ ਦਿਲ ਦੇ ਵਿੱਚ। ਇਸ ਕਰਕੇ ਇਸ ਮੋਦੀ ਸਰਕਾਰ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਆ ਕਿ ਤੂੰ ਤਕੜੀ ਹੋ ਜਾ, ਜਿੰਨੇ ਜ਼ੁਲਮ ਕਰਨੇ ਸੀ ਤੂੰ ਕੀਤੇ ਆ, ਜਿੰਨੇ ਹੱਕ ਮਾਰਨੇ ਸੀ ਤੂੰ ਮਾਰੇ ਆ, ਤੈਥੋਂ ਹੱਕ ਵੀ ਮੈਂ ਲਵਾਂਗੇ, ਜਿਹੜੇ ਤੂੰ ਜ਼ੁਲਮ ਕੀਤੇ ਆ ਉਹਨਾਂ ਦਾ ਹਿਸਾਬ ਵੀ ਲਵਾਂਗੇ। ਤਕੜੇ ਹੋ ਜਾਓ, ਅਸੀਂ ਤਕੜੇ ਹੋ ਕੇ ਤਿਆਰੀ ਕਰ ਰਹੇ ਹਾਂ।
ਅੱਛਾ, ਤਿੰਨ ਖੇਤੀ ਕਾਨੂੰਨ ਜਿਹੜੇ ਬਣਾਏ ਸੀ, ਜਿਹਦੇ ਖਿਲਾਫ ਇੰਨੀ ਵੱਡੀ ਲੜਾਈ ਇਤਿਹਾਸਕ ਤੁਸੀਂ ਲੜੀ ਤੇ ਜਿੱਤੀ, ਉਹ ਤਾਂ ਰੱਦ ਹੋ ਚੁੱਕੇ ਆ ਤਿੰਨ ਕਾਨੂੰਨ। ਹੁਣ ਫਿਰ ਇੰਨਾ ਵੱਡਾ ਸੰਘਰਸ਼ ਇਹ ਕਾਹਦੇ ਵਾਸਤੇ ਆ?
ਤਿੰਨ ਖੇਤੀ ਕਾਨੂੰਨ ਰੱਦ ਹੋਏ ਆ। ਤਿੰਨ ਖੇਤੀ ਕਾਨੂੰਨਾਂ ਤੋਂ ਉੱਤੇ ਐਮਐਸਪੀ ਉਹਨਾਂ ਨੇ ਲਿਖਤੀ ਤੌਰ ਦੇ ਵਿੱਚ ਸਾਨੂੰ ਦਿੱਤਾ ਸੀ ਕਿ ਐਮਐਸਪੀ ਇੱਕ ਸਾਲ ਦੇ ਵਿੱਚ ਲਾਗੂ ਕਰਾਂਗੇ। ਉਸ ਤੋਂ ਅੱਗੇ ਲਖੀਮਪੁਰ ਦੇ ਸ਼ਹੀਦਾਂ ਦੀ ਸਾਨੂੰ ਉਹਨਾਂ ਨੇ ਕਿਹਾ ਸੀ ਇਨਸਾਫ ਦੇਵਾਂਗੇ, ਉਹ ਵੀ ਲਿਖਤੀ ਤੌਰ ਦੇ ਵਿੱਚ ਦਿੱਤਾ ਸੀ। ਨਾ ਸਾਨੂੰ ਐਮਐਸਪੀ ਮਿਲੀ, ਨਾ ਸਾਡੇ ਸ਼ਹੀਦਾਂ ਦਾ ਸਾਨੂੰ ਇਨਸਾਫ ਮਿਲਿਆ। ਉਸ ਤੋਂ ਅੱਗੇ ਜਿਹੜੇ ਸਾਡੇ ਬਜ਼ੁਰਗ ਕਿਸਾਨ ਹੋ ਜਾਂਦੇ, 80-80 ਸਾਲ ਖੇਤਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਦਿੰਦੇ ਆ, ਆਖਰੀ ਵਕਤ ਆ ਜਿਹੜਾ ਉਹਨਾਂ ਨੂੰ ਕੋਈ ਸਹਾਰਾ ਨਹੀਂ ਰਹਿੰਦਾ, ਹੱਡ ਆ ਜਿਹੜੇ ਉਹਨਾਂ ਦੇ ਗਲ ਜਾਂਦੇ ਖੇਤਾਂ ਦੇ ਵਿੱਚ, ਉਹਨਾਂ ਵਾਸਤੇ ਪੈਨਸਲ ਯੋਜਨਾ ਦੀ ਗੱਲ ਕੀਤੀ ਸੀ, ਉਹ ਵੀ ਸਰਕਾਰ ਨੇ ਕਿਹਾ ਸੀ ਉਹ ਵੀ ਦਿੱਤੀ ਜਾਊਗੀ, ਉਹ ਵੀ ਨਹੀਂ ਦਿੱਤੀ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਨਾਲ ਹੁਣ ਇਹਨਾਂ ਨੇ ਡਰਾਈਵਰੀ ਦਾ ਕਾਨੂੰਨ ਬਣਾਇਆ, ਉਹ ਕਾਨੂੰਨ ਨੂੰ ਵੀ ਰੱਦ ਕਰਾਉਣ ਵਾਸਤੇ, ਡਰਾਈਵਰ ਇਕੱਲੇ ਟਰੱਕਾਂ ਵਾਲੇ ਨਹੀਂ ਹੈ, ਡਰਾਈਵਰ ਤੁਸੀਂ ਵੀ ਆ ਤੇ ਮੈਂ ਵੀ ਆ। ਜਿਹਦੇ ਹੱਥ ਦੇ ਵਿੱਚ ਸਟੇਰਨ ਆ ਉਹ ਡਰਾਈਵਰ ਆ। ਉਹ ਕਾਨੂੰਨ ਨੂੰ ਵੀ ਰੱਦ ਕਰਾਉਣ ਵਾਸਤੇ ਕੱਲ੍ਹ ਦਾ ਜਿਹੜਾ ਟਰੈਕਟਰ ਮਾਰਚ ਆ ਕੱਢਿਆ ਜਾ ਰਿਹਾ। ਸੋ ਇਹਨਾਂ ਮੰਗਾਂ ਨੂੰ ਦੁਬਾਰਾ ਲਾਗੂ ਕਰਵਾਉਣ ਦੇ ਲਈ, ਨਾ ਪਹਿਲਾਂ ਸਰਕਾਰ ਨੇ ਲਾਗੂ ਕੀਤੀਆਂ, ਸਾਨੂੰ ਲਿਖਤੀ ਤੌਰ ਦੇ ਵਿੱਚ ਦਿੱਤਾ ਸੀ, ਪਰ ਹਕੀਕਤ ਦੇ ਵਿੱਚ ਹੁਣ ਇਹ ਮੰਗਾਂ ਮਨਵਾ ਕੇ ਹਟਾਂਗੇ, ਉਦੋਂ ਪਹਿਲਾਂ ਨਹੀਂ। ਬਿਲਕੁਲ ਕਿਸਾਨ ਸੰਯੁਕਤ ਮੋਰਚੇ ਨੇ ਕਲੀਅਰ ਕੱਟ ਤਿਆਰੀ ਕੀਤੀ ਹੋਈ ਆ। ਇਹ ਤਿਆਰੀ ਜਿਵੇਂ ਅੱਗੇ ਵਰਲਡ ਦੇ ਵਿੱਚ ਦੁਨੀਆ ਨੇ ਵੇਖਿਆ ਸੀ, ਉਸੇ ਤਰ੍ਹਾਂ ਹੁਣ ਵੀ ਵਰਲਡ ਦੀ ਦੁਨੀਆ ਦੇਖੂਗੀ ਕਿ ਕਿਸਾਨ ਸੰਯੁਕਤ ਮੋਰਚੇ ਨੇ ਭਾਰਤ ਸਰਕਾਰ ਤੋਂ ਆਪਣੀਆਂ ਮੰਗਾਂ ਲੈਣ ਦੇ ਲਈ ਵੱਡੀ ਤਿਆਰੀ ਕਰਕੇ ਇਹ ਟੋਲੇ ਜਿਹੜੇ ਉੱਤੇ ਬੈਠੇ ਆ ਉਹਨਾਂ ਨੂੰ ਦਬਾਉਣ ਦੇ ਲਈ ਤੇ ਉਹਨਾਂ ਨੂੰ ਸੱਤਾ ਦੇ ਵਿੱਚੋਂ ਕੱਢਣ ਦੇ ਲਈ, ਜਿਹੜੇ ਲਟੇਰੇ ਵੱਡੀ ਲੁੱਟ ਕਰ ਰਹੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਸਾਡੇ ਦਹਾਂ ਨੌਵਾਂ ਦੀ ਕਿਰਤ ਨੂੰ ਦੇ ਰਹੇ ਆ, ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਵੀ ਖੂੰਜੇ ਲਾਉਣ ਦਾ ਕਿਸਾਨ ਸੰਯੁਕਤ ਮੋਰਚੇ ਨੇ ਸੋਚਿਆ। ਤੇ ਨਾਲ ਜਿਹੜੇ ਕਿਸਾਨ ਸੰਯੁਕਤ ਮੋਰਚੇ ਦੇ ਸਾਡੇ ਆਗੂ ਆ, ਉਹਨਾਂ ਨੇ ਇਸ ਚੀਜ਼ ਦੀ ਵੀ ਤਿਆਰੀ ਕੀਤੀ ਆ, ਜਿਨ੍ਹਾਂ ਨੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਭਾਰਤ ਦੀ ਕਿਰਤ ਦਿੱਤੀ ਆ, ਉਹਨਾਂ ਲੋਕਾਂ ਨੂੰ ਵੀ ਸੱਤਾ ਦੇ ਵਿੱਚੋਂ ਬਾਹਰ ਕੱਢਣਾ।
ਅੱਛਾ, ਔਰ ਜਿੱਦਾਂ ਪਹਿਲਾਂ ਦਿੱਲੀ ਮੋਰਚਾ ਜਦੋਂ ਲੱਗਿਆ ਸੀਗਾ ਤਾਂ ਉਦੋਂ 26 ਜਨਵਰੀ ਨੂੰ ਦਿੱਲੀ ਇੱਕ ਟਰੈਕਟਰ ਮਾਰਚ ਹੋਇਆ ਸੀ, ਬੜਾ ਪੂਰੀ ਦੁਨੀਆ 'ਚ ਚਰਚਾ ਹੋਇਆ ਸੀ ਉਸ ਟਰੈਕਟਰ ਮਾਰਚ ਦਾ। ਕੀ ਉਦਾਂ ਦਾ ਹੀ ਇਹ ਟਰੈਕਟਰ ਮਾਰਚ ਹੋਣ ਵਾਲਾ ਹੋਏਗਾ?
ਬਿਲਕੁਲ ਸੇਮ ਉਸੇ ਤਰ੍ਹਾਂ ਦਾ ਟਰੈਕਟਰ ਮਾਰਚ ਹੋਊਗਾ, ਪਰ ਉੱਥੇ ਇੱਕ ਗੱਲ, ਉੱਥੇ ਸਾਰਾ ਟਰੈਕਟਰ ਪੂਰੇ ਭਾਰਤ ਦਾ ਦਿੱਲੀ ਇਕੱਠਾ ਹੋ ਗਿਆ ਸੀ, ਇੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਕੱਠਾ ਹੋ ਰਿਹਾ। ਜੇ ਅਸੀਂ ਤਾਲਮੇਲ ਉਹਨਾਂ ਟਰੈਕਟਰਾਂ ਦੀ ਉਨੀ ਗਿਣਤੀ ਕਰੀਏ ਤੇ ਗਿਣਤੀ ਉਸ ਟਰੈਕਟਰ ਮਾਰਚੋਂ ਵੱਡੀ ਮਾਰਚ ਦੀ ਗਿਣਤੀ ਹੋਊਗੀ, ਪਰ ਇਹ ਛੋਟਾ ਇਸ ਕਰਕੇ ਲੱਗ ਸਕਦਾ ਕਿਉਂਕਿ 500 ਤੋਂ ਵੱਧ ਜਗ੍ਹਾ ਦੇ ਉੱਤੇ ਹੋਣਾ। ਉਹ 500 ਜਗ੍ਹਾ ਇੱਕ ਥਾਂ ਤੇ ਇਕੱਠਾ ਹੋ ਜਾਵੇ ਤੇ ਮੋਦੀ ਸਰਕਾਰ ਦੀ ਜਿਹੜੀ ਆ ਪਲਤੂਨ ਆ ਗਿੱਲੀ ਹੋ ਜੂਗੀ, ਇਹਨਾਂ ਨੂੰ ਭਾਜੜਾਂ ਪੈ ਜਾਣੀਆਂ ਕਿ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਨੂੰ ਵੇਖ ਕੇ ਜਿਹੜੇ ਇਹ ਕਹਿੰਦੇ ਸੀ ਅਸੀਂ ਕਿਸਾਨਾਂ ਨੂੰ ਸਮਝਦੇ ਕੁਛ ਨਹੀਂ ਤੇ ਕਿਸਾਨ ਸੰਯੁਕਤ ਮੋਰਚਾ ਅਸੀਂ ਤੋੜਤਾ, ਉਹਨਾਂ ਨੂੰ ਦੱਸਣਾ ਕਿ ਉਹ ਕਿਸਾਨ ਸੰਯੁਕਤ ਮੋਰਚਾ ਹਜੇ ਜਿੰਦਾ, ਹਜੇ ਉਹਦੇ ਵਿੱਚ ਇੰਨੀ ਰੜਕ ਤੇ ਹਜੇ ਬੜਕ ਹੈ। ਉਹ ਆਪਣੇ ਲੋਕਾਂ ਨੂੰ ਹੱਕ ਦਿਵਾਉਣ ਦੇ ਲਈ ਉਸੇ ਤਰ੍ਹਾਂ ਜਿਵੇਂ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਸੀ, ਉਸੇ ਤਰ੍ਹਾਂ ਦੁਬਾਰਾ ਫੇਰ ਤੁਹਾਡਾ ਸੰਘ ਨੱਪਣ ਲਈ ਤਿਆਰ ਬੈਠਾ। ਇਹ ਭੁਲੇਖੇ ਮਨ ਦੇ ਵਿੱਚੋਂ ਕੱਢ ਦਿਓ।
ਅੱਛਾ, ਤੁਹਾਡਾ ਇੰਨਾ ਵੱਡਾ ਟਰੈਕਟਰ ਮਾਰਚ ਤੁਸੀਂ ਕਰ ਰਹੇ ਹੋ, ਇਹਦੇ ਬਾਵਜੂਦ ਜੇ ਮੋਦੀ ਸਰਕਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤੇ ਫੇਰ ਕੀ ਕਰੋਗੇ?
ਬਿਲਕੁਲ, ਕਰਨਾ ਕੀ ਆ, ਕਿਸਾਨ ਸੰਯੁਕਤ ਮੋਰਚੇ ਦਾ ਸੱਦਾ ਕਿਸੇ ਟਾਈਮ ਵੀ ਆ ਸਕਦਾ ਦਿੱਲੀ ਨੂੰ ਘੇਰਨ ਦੇ ਲਈ। ਦਿੱਲੀ ਨੂੰ ਇੰਨਾ ਦੱਸ ਦਿੰਦੇ ਆ ਕਿ ਪਹਿਲਾਂ 5 ਥਾਵਾਂ ਤੇ ਲੱਗਿਆ ਸੀ, ਐਰਕੀ 10 ਥਾਵਾਂ ਤੇ ਲਾਵਾਂਗੇ, ਦੁੱਗਣੀ ਤਿਆਰੀ ਕਰਕੇ ਜਾਵਾਂਗੇ, ਝੀਤਾਂ ਬੰਦ ਕਰਾਂਗੇ ਦਿੱਲੀ ਦੀਆਂ, ਇਹਨਾਂ ਨੂੰ ਕਿਣਕਾ ਵੀ ਨਾ ਬਾਹਰੋਂ ਜਾਣ ਦੇਵਾਂਗੇ ਤੇ ਨਾ ਅੰਦਰੋਂ ਬਾਹਰ ਆਉਣ ਦੇਵਾਂਗੇ। ਇਹ ਸੋਚ ਲੈਣਾ ਚਾਹੀਦਾ ਮੋਦੀ ਸਰਕਾਰ ਨੂੰ ਕਿ ਕਿਸਾਨਾਂ ਦੇ ਨਾਲ ਪੰਗਾ ਲਿਆ ਪਹਿਲਾਂ ਵੀ ਮਹਿੰਗਾ ਪਿਆ ਸੀ ਤੇ ਹੁਣ ਵੀ ਇਹ ਸਰਕਾਰ ਨੂੰ ਮਹਿੰਗਾ ਪੈਣਾ।
ਅੱਛਾ, ਅੱਗੇ ਨਾਲੋਂ ਵੱਡਾ ਇਤਿਹਾਸਕ, ਅੱਗੇ ਨਾਲੋਂ ਵੀ ਵੱਡਾ ਅੰਦੋਲਨ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ, ਕਿਉਂਕਿ ਉਸ ਅੰਦੋਲਨ ਨੇ ਡਾਕਟਰ ਜੀ ਸਾਨੂੰ ਲੜਨਾ ਸਿਖਾਇਆ। ਸਾਨੂੰ ਲੋਕਾਂ ਨੂੰ ਆਪਣੇ ਹੱਕਾਂ ਦਾ ਹੀ ਨਹੀਂ ਪਤਾ ਸੀ। ਉਸ ਅੰਦੋਲਨ ਨੇ ਸਾਨੂੰ ਲੋਕਾਂ ਨੂੰ ਦੱਸਿਆ ਕਿ ਤੁਸੀਂ ਆਪਣੇ ਹੱਕ ਆ ਜਿਹੜੇ ਇਹ ਲੋਕ ਆ, ਜਿਹੜੇ ਨੇਤਾ, ਇਹਨਾਂ ਦੀਆਂ ਜੁੱਤੀਆਂ ਚੱਟ ਕੇ ਨਹੀਂ ਮਿਲਣੇ, ਤੁਹਾਨੂੰ ਹੱਕ ਆ ਤੁਹਾਡੇ ਲੜ ਕੇ ਅੜ ਕੇ ਮਿਲਣੇ ਆ। ਉਹ ਲੜਨਾ ਤੇ ਅੜਨਾ ਲੋਕ ਆ ਜਿਹੜੇ ਸਿੱਖ ਚੁੱਕੇ ਆ ਭਾਰਤ ਦੇ। ਉਸ ਅੰਦੋਲਨ ਨੇ ਸਭ ਤੋਂ ਵੱਡੀ ਗੱਲ ਆ, ਜਿਹੜੇ ਅਸੀਂ ਲੀਡਰਾਂ ਦੇ ਮਗਰ ਚਲਾਪੂਸੀਆਂ ਕਰਦੇ ਫਿਰਦੇ ਸੀ, ਅੱਜ ਉਹਨਾਂ ਲੀਡਰਾਂ ਨੂੰ ਕੁੱਤੇ ਵਾਂਗੂ ਨਹੀਂ ਪਛਾਣਦੇ ਲੋਕ। ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਰਪਟ ਲੋਕ ਆ, ਇਹ ਚੋਰ ਲੋਕ ਆ, ਇਹ ਲਟੇਰੇ ਲੋਕ ਆ। ਇਹਨਾਂ ਲਟੇਰਿਆਂ ਦੇ ਹੱਥਾਂ ਦੇ ਵਿੱਚ ਸੱਤਾ ਆਈਆਂ। ਇਸ ਕਰਕੇ ਇਹਨਾਂ ਲਟੇਰਿਆਂ ਨੂੰ ਭਜਾਉਣ ਦੇ ਲਈ ਲੋਕ ਇਕੱਠੇ ਹੋ ਕੇ ਪੱਬਾਂ ਭਾਰ ਬੈਠੇ ਆ। ਕਿਸਾਨ ਸੰਯੁਕਤ ਮੋਰਚੇ ਦੀ ਕਾਲ ਦਾ ਧਿਆਨ ਦੇ ਰਹੇ ਆ ਕਿ ਕਦੋਂ ਕਿਸਾਨ ਸੰਯੁਕਤ ਮੋਰਚਾ ਕਾਲ ਦਿੰਦਾ, ਤੇ ਉਸੇ ਤਰ੍ਹਾਂ ਅੱਗੇ 6 ਮਹੀਨਿਆਂ ਦਾ ਲੈ ਕੇ ਗਏ ਸੀ, ਹੁਣ ਸਾਲ ਦਾ ਰਾਸ਼ਨ ਵੀ ਲੈ ਕੇ ਜਾਵਾਂਗੇ। ਪਰ ਹੁਣ ਓਨਾ ਚਿਰ ਨਹੀਂ ਉੱਥੋਂ ਹਿਲਦੇ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਮੰਗਾਂ ਦੇ ਨਾਲ ਇਹਨਾਂ ਨੂੰ ਸੱਤਾ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾਂਦਾ, ਓਨਾ ਚਿਰ ਉਸੇ ਦਿੱਲੀ ਦੇ ਉੱਤੇ ਬੈਠਾਂਗੇ।
ਅੱਛਾ, ਮੋਦੀ ਸਰਕਾਰ ਇਹ ਕਹਿੰਦੀ ਸੀ ਵੀ 2024 ਤੱਕ ਨਾ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਏਗੀ, ਕਿੰਨੀ ਕੁ ਤੁਹਾਡੀ ਆਮਦਨ ਵਧੀ ਹੈ?
ਬਿਲਕੁਲ, ਬਹੁਤ ਜ਼ਿਆਦਾ ਵੱਧ ਗਈ ਆ। ਦੇਖੋ, ਇਹਨਾਂ ਨੇ ਜਿਹੜਾ ਟੈਕਸ ਸੀਗਾ ਕਣਕ ਦੇ ਉੱਤੋਂ 40%, ਉਹ ਵੀ ਲਾਤਾ। ਉਹਦਾ ਲਾਹੁਣ ਦਾ ਕਾਰਨ ਕੀ ਆ ਕਿ ਦੂਜੇ ਸੂਬਿਆਂ ਤੋਂ, ਬਾਹਰਲੇ ਰਾਜਿਆਂ ਤੋਂ, ਦੂਜੇ ਮੁਲਕਾਂ ਦੇ ਵਿੱਚੋਂ ਕਣਕ ਜਦੋਂ 1500 ਨੂੰ ਇੱਥੇ ਮਿਲਣ ਲੱਗ ਪਈ ਤੇ ਸਾਡੀ ਕਣਕ 2200 ਨੂੰ ਕਿਹਨੇ ਲੈਣੀ ਆ? ਸਾਨੂੰ ਕਿਸਾਨਾਂ ਨੂੰ ਡਾਊਨ ਕਰਨ ਵਾਸਤੇ ਕਿ ਕਿਸਾਨ ਜਦੋਂ ਕਰਜ਼ਾਈ ਹੋ ਗਿਆ, ਆਪੇ ਇਹ ਕਹੂਗਾ ਅਸੀਂ ਜ਼ਮੀਨਾਂ ਛੱਡੀਆਂ, ਤੇ ਕਾਰਪੋਰੇਟ ਘਰਾਣਿਆਂ ਜਿਨ੍ਹਾਂ ਦੀਆਂ ਲਾਲਾਂ ਡਿੱਗ ਰਹੀਆਂ ਖਾਸ ਕਰਕੇ ਪੰਜਾਬ ਦੀ ਜ਼ਮੀਨ ਦੇ ਉੱਤੇ, ਇਹ ਉਹਨਾਂ ਦੇ ਕਰਕੇ ਇਹ ਜਿਹੜਾ 40% ਆ ਲਾਹਿਆ ਗਿਆ ਕਣਕ ਤੋਂ, ਮੱਕੀ ਤੋਂ, ਹੋਰ ਦੋ ਤਿੰਨ ਫਸਲਾਂ ਦੇ ਉੱਤੋਂ ਲਾਹਿਆ ਗਿਆ। ਸੋ ਇਸ ਕਰਕੇ ਆਮਦਨ ਦੁੱਗਣੀ ਨਹੀਂ ਹੋਈਗੀ, ਉਹਨੂੰ ਘਟਾਇਆ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਪਾਲਿਸੀ ਆ ਕਿ ਕਿਸਾਨਾਂ ਨੂੰ ਇੰਨਾ ਕੁ ਕਰਜ਼ਾਈ ਕਰ ਦਿਓ ਕਿ ਕਿਸਾਨ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੱਕ ਸੀਮਤ ਹੀ ਨਾ ਰਹਿ ਜਾਣ। ਸੋ ਇਸ ਕਰਕੇ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ, ਕਿਸਾਨ ਸੰਯੁਕਤ ਮੋਰਚਾ ਵਿਰੋਧੀ ਧਿਰ, ਅੱਗੇ ਲੋਕ ਕਾਂਗਰਸ ਨੂੰ ਮੰਨਦੇ ਸੀ, ਹੁਣ ਇਹਨਾਂ ਦੀ ਵਿਰੋਧੀ ਧਿਰ ਇਹਨਾਂ ਦਾ ਪਿਓ ਬਣ ਕੇ ਕਿਸਾਨ ਸੰਯੁਕਤ ਮੋਰਚਾ ਖੜਾ ਇਹਨਾਂ ਦੇ ਮੂਹਰੇ। ਕਿਸਾਨ ਸੰਯੁਕਤ ਮੋਰਚਾ ਪੂਰੇ ਭਾਰਤ ਦੇ ਲੋਕਾਂ ਦੇ ਬਣਦੇ ਹੱਕ ਇਹਨਾਂ ਲੁਟੇਰੇ ਚੋਰਾਂ ਤੋਂ ਖੋਹ ਕੇ ਦਊਗਾ, ਕਿਉਂਕਿ ਉਹਨਾਂ ਦੇ ਅਸਲੀ ਹੱਕਦਾਰ ਇਸ ਭਾਰਤ ਦੇ ਲੋਕ ਆ, ਜਿਨ੍ਹਾਂ ਲੋਕਾਂ ਨੇ ਸੰਵਿਧਾਨ ਦੀ ਪੂਰੀ ਰੱਖਿਆ ਕਰਨ ਦੇ ਲਈ ਕੁਰਬਾਨੀਆਂ ਦਿੱਤੀਆਂ। ਜਿੰਨੇ ਰਾਜਨੀਤਿਕ ਲੋਕ ਆ, ਇਹਨਾਂ ਦੇ ਪੁਰਖਾਂ ਨੇ ਕਿੰਨੀਆਂ ਕੁ ਕੁਰਬਾਨੀਆਂ ਦਿੱਤੀਆਂ? ਇਹਨਾਂ ਦੇ ਪੁਰਖ ਆ ਕਿਹੜੇ ਸਾਡੀ ਆਜ਼ਾਦੀ ਦੇ ਮੌਕੇ ਕੁਰਬਾਨੀਆਂ ਦਿੱਤੀਆਂ? ਸਾਡੇ ਆਮ ਪਬਲਿਕ ਦੇ ਲੋਕਾਂ ਨੇ, ਪੁਰਖਾਂ ਨੇ ਕੁਰਬਾਨੀਆਂ ਦਿੱਤੀਆਂ ਇਸ ਸੰਵਿਧਾਨ ਨੂੰ ਬਚਾਉਣ ਦੇ ਲਈ। ਇਸ ਕਰਕੇ ਇਸ ਸੰਵਿਧਾਨ ਦੇ ਅਸਲੀ ਰਾਖੇ ਇਸ ਭਾਰਤ ਦੇ ਲੋਕ ਆ। ਇਸ ਭਾਰਤ ਦੇ ਲੋਕਾਂ ਨੂੰ ਇੰਨਾ ਹੱਕ ਆ ਕਿ ਜਿਹੜੇ ਸੱਤਾ ਦੇ ਵਿੱਚ ਲੁਟੇਰੇ ਬੈਠੇ ਆ, ਉਹਨਾਂ ਲੁਟੇਰਿਆਂ ਨੂੰ ਸੱਤਾ ਦੇ ਵਿੱਚੋਂ ਬਾਹਰ ਕੱਢਣਾ ਇਹਨਾਂ ਭਾਰਤ ਦੇ ਲੋਕਾਂ ਦਾ ਹੱਕ ਆ, ਤੇ ਉਹ ਕਿਸਾਨ ਸੰਯੁਕਤ ਮੋਰਚਾ ਬਹੁਤ ਜਲਦੀ ਹੱਕ ਆ ਜਿਹੜੇ ਆਪਦੇ ਕਾਇਮ ਕਰੂਗਾ।
ਪਰ ਤੁਹਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਇਹ ਵੀ ਖਿੰਡ ਪੁੰਡ ਗਿਆ ਸੀ, ਇਹਦੇ ਵੀ ਕਈ ਟੋਟੇ ਹੋ ਗਏ ਸੀ, ਕੀ ਹੁਣ ਦੁਬਾਰਾ ਇਕੱਠੇ ਹੋ ਰਹੇ ਨੇ?
ਬਿਲਕੁਲ, ਪਹਿਲਾਂ ਹੀ ਕਿਸਾਨ ਸੰਯੁਕਤ ਮੋਰਚਾ ਨਹੀਂ ਟੁੱਟਿਆ ਹੈ। ਕਿਸਾਨ ਸੰਯੁਕਤ ਮੋਰਚਾ ਉਸੇ ਤਰ੍ਹਾਂ ਕਾਇਮ ਆ, ਬਰਕਰਾਰ ਆ। ਦਿੱਲੀ ਦੇ ਵਿੱਚ ਵੀ ਪੰਜਾਬ ਸਰਕਾਰ ਦਾ ਭੁਲੇਖਾ ਕੱਢ ਕੇ ਪਿਛਲੇ ਦਿਨਾਂ ਦੇ ਵਿੱਚ ਹੀ ਆਏ ਆ। ਕਿਸਾਨ ਸੰਯੁਕਤ ਮੋਰਚਾ ਉਸੇ ਤਰ੍ਹਾਂ, ਪਰ ਇੱਕਾ ਦੁੱਕਾ ਬੰਦੇ ਜਾਂ ਇੱਕਾ ਦੁੱਕਾ ਜਥੇਬੰਦੀਆਂ ਅਸੀਂ ਕਹਿ ਸਕਦੇ ਹਾਂ, ਉਹਨਾਂ ਦੀ ਆਪਣੀ ਸੋਚ ਆ। ਉਹ ਕਿਹੜੀ ਸੋਚ ਦੇ ਨਾਲ ਗੈਰ ਰਾਜਨੀਤਿਕ ਮੋਰਚਾ ਜਾਂ ਕੁਝ ਹੋਰ ਮੋਰਚਾ ਬਣਾਈ ਬੈਠੇ, ਉਹ ਚੀਜ਼ ਦੇ ਨਾਲ ਮੈਟਰ ਨਹੀਂ। ਪਰ ਇੱਕ ਸਰਕਾਰ ਨੂੰ ਦੱਸ ਦਿੰਨੇ ਆ, ਚਾਹੇ ਮੋਰਚੇ ਦੋ ਕਹਿ ਦੇਣ, ਇਹ ਕਹਿੰਦੇ ਆ ਕਿ ਇੱਕ ਗੈਰ ਰਾਜਨੀਤਿਕ ਆ ਤੇ ਇੱਕ ਕਿਸਾਨ ਸੰਯੁਕਤ ਮੋਰਚਾ, ਪਰ ਗੈਰ ਰਾਜਨੀਤਿਕ ਮੋਰਚੇ ਵਾਲਿਆਂ ਦਾ ਨਿਸ਼ਾਨਾ ਵੀ ਉਹੀ ਆ ਜਿਹੜਾ ਕਿਸਾਨ ਸੰਯੁਕਤ ਮੋਰਚੇ ਦਾ। ਇਸ ਕਰਕੇ ਪਹਿਲਾਂ ਕਹਿੰਦੇ ਸੀ 32 ਜਥੇਬੰਦੀਆਂ ਇਕੱਠੀਆਂ ਨਹੀਂ ਹੋਣੀਆਂ, 32 ਛੱਡ ਕੇ 500 ਤੋਂ ਉੱਤੇ ਜਥੇਬੰਦੀ ਭਾਰਤ ਦੀ ਇਕੱਠੀ ਕਰ ਲਈ ਸੀ। ਉਸੇ ਤਰ੍ਹਾਂ ਹੁਣ ਵੀ ਇਹ ਜਿਹੜੇ ਕਹਿੰਦੇ ਨਾ ਦੋ ਮੋਰਚੇ ਬਣੇ ਆ, ਇਹ ਤਾਂ ਐਂ ਚੁਟਕੀ ਨਾਲ ਇੱਕ ਹੋ ਜਾਣੇ ਆ। ਇਹਨਾਂ ਲੋਕਾਂ ਨੂੰ ਪਤਾ, ਸਾਡੇ ਜਥੇਬੰਦੀਆਂ ਦੇ ਆਗੂ ਐਡੇ ਸਿਆਣੇ ਤੇ ਸੁਲਝੇ ਲੋਕ ਆ, ਉਹਨਾਂ ਨੂੰ ਪਤਾ ਹੱਕ ਇਹ ਸਰਕਾਰ ਤੋਂ ਲੈਣ ਦੇ ਲਈ ਸਾਨੂੰ ਇਕੱਠੇ ਲੜਨਾ ਪੈਣਾ, ਕਿਉਂਕਿ ਜ਼ਾਲਮ ਲੋਕ ਬੈਠੇ ਆ, ਜ਼ੁਲਮ ਕਰ ਰਹੇ ਆ ਲੋਕਾਂ ਤੇ। ਇਹਨਾਂ ਜ਼ੁਲਮਾਂ ਨੂੰ ਰੋਕਣ ਦੇ ਲਈ ਸਾਨੂੰ ਇਕੱਠੇ ਲੜਾਈ ਲੜਨਾ ਪੈਣਾ। ਸੋ ਉਸੇ ਤਰ੍ਹਾਂ ਫੇਰ ਇਕੱਠੇ ਹੋ ਕੇ ਉਹ ਦਿੱਲੀ ਨੂੰ ਘੇਰਾਂਗੇ, ਉਹਦੀ ਤਿਆਰੀ ਆ ਜਿਹੜੀ ਟ੍ਰੇਲਰ ਆ ਜਿਹੜਾ ਭਾਰਤ ਸਰਕਾਰ ਨੂੰ ਦਿਖਾਉਣ ਵਾਸਤੇ ਕਿਸਾਨ ਸੰਯੁਕਤ ਮੋਰਚੇ ਨੇ ਵੱਡੀ ਕਾਲ ਦਿੱਤੀ ਆ। ਫਿਲਮ ਜਿਹੜੀ ਰਿਲੀਜ਼ ਆ ਉਹ ਬਾਅਦ ਚ ਕਰਨੀ, ਟੇਲਰ ਦਿਖਾਉਣਾ ਕਿ ਕਿਸਾਨਾਂ ਦਾ ਟੇਲਰ ਆ ਜਿਹੜਾ ਮੋਦੀ ਵੇਖ ਲਵੇ। ਇਹ ਟੇਲਰ ਆ ਜਿਹੜਾ ਜਿੱਦਣ ਬਦਲ ਗਿਆ ਉਦਣ ਮੋਦੀ ਉੱਡ ਜਾਣਾ ਨਾਲ ਦੀ ਨਾਲ ਸੱਤਾ ਦੇ ਵਿੱਚੋਂ। ਇਸ ਕਰਕੇ ਮੋਦੀ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿਤੇ ਟੇਲਰ ਤੋਂ ਗਾਂਹ ਜਿੱਦਣ ਕਿਸਾਨ ਵੱਧ ਗਏ ਉਦਣ ਇਹਨਾਂ ਦੀ ਸੱਤਾ ਵੀ ਖਤਮ ਤੇ ਆਪ ਵੀ ਇਹ ਸੱਤਾ ਦੇ ਵਿੱਚੋਂ ਬਾਹਰ ਆ, ਉਦਣ ਕਿਸਾਨਾਂ ਦੀ ਜਿੱਤ ਪੱਕੀ ਆ ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਕੁਲਦੀਪ ਖੁਖਰਾਣਾ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨੇ ਤੁਹਾਨੂੰ ਪੂਰਾ ਜੋ ਦਾ ਕਿਸਾਨ ਲਹਿਰ ਦਾ ਜੋ ਐਕਸ਼ਨ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਨਾਲ ਹੀ ਸੁਣ ਲਿਓ, 16 ਫਰਵਰੀ ਨੂੰ ਪੂਰਾ ਭਾਰਤ ਬੰਦ ਦਾ ਸੱਦਾ ਵੀ ਕਿਸਾਨ ਸੰਯੁਕਤ ਮੋਰਚੇ ਨੇ ਦਿੱਤਾ ਹੋਇਆ। ਤਾਂ ਜਿਹੜਾ ਪਹਿਲਾਂ ਵਾਲੇ ਇਤਿਹਾਸਕ ਅੰਦੋਲਨ ਵਾਲੀ ਜਿਹੜੀ ਪੂਰੀ ਜਲੌ ਆ, ਤਿਆਰੀ ਆ, ਉਹ ਸ਼ੁਰੂ ਹੋ ਚੁੱਕੀ ਆ। ਹੁਣ ਇਹ ਵਕਤ ਦੱਸੇਗਾ ਕਿ ਸੈਂਟਰ ਸਰਕਾਰ ਇਹਨਾਂ ਕਿਸਾਨਾਂ ਦੀਆਂ ਮੰਗਾਂ ਤੇ ਕਿੰਨਾ ਕੁ ਗੌਰ ਕਰਦੀ ਹੈ ਔਰ ਇਹਨਾਂ ਕਿਸਾਨਾਂ ਦੀ ਖੇਤਾਂ ਦੇ ਪੁੱਤਾਂ ਦੀ ਜਿਹੜੀ ਲਹਿਰ ਹੈ ਉਹ ਕਿੰਨੀ ਕੁ ਅੱਗੇ ਵਧਦੀ ਹੈ। ਸੋ ਕੁਲਦੀਪ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਧੰਨਵਾਦ ਜੀ ਡਾਕਟਰ ਸਾਹਿਬ, ਤੁਹਾਡੀ ਸਾਰੀ ਟੀਮ ਦਾ, ਜਿਹੜੇ ਇੰਨੇ ਪੰਜਾਬ ਦੇ ਲਈ ਆਪਣੇ ਆਪ ਨੂੰ ਹੁਸ਼ਿਆਰ ਕਰ ਰਹੇ ਆ। ਬਹੁਤ ਮੀਡੀਆ ਜਿਹੜਾ ਇਹਨਾਂ ਨੇ ਜਿਵੇਂ ਮੋਦੀ ਨੇ ਖਰੀਦਿਆ ਸੀ, ਉਸੇ ਤਰ੍ਹਾਂ ਭਗਵੰਤੇ ਨੇ ਵੀ ਖਰੀਦਿਆ, ਪਰ ਤੁਹਾਡੇ ਵਰਗੇ ਬਹੁਤ ਚਾਨਕ ਪੱਤਰਕਾਰ ਸਾਨੂੰ ਅੱਜ ਪੰਜਾਬ ਦੇ ਵਿੱਚ ਮਿਲਦੇ ਆ ਜਿਹੜੇ ਪੂਰੇ ਹੱਕ ਤੇ ਸੱਚ ਦੀ ਆਵਾਜ਼ ਲੋਕਾਂ ਦੀ ਉਠਾ ਰਹੇ ਆ। ਤੁਹਾਡਾ ਅਸੀਂ ਧੰਨਵਾਦ ਕਰਦੇ ਆ। ਇੰਨੀ ਠੰਡ ਦੇ ਵਿੱਚ ਕਿਸਾਨਾਂ ਦੀ ਗੱਲ ਚੱਕ ਰਹੇ ਹੋ, ਉਹ ਧਰਤੀ ਦੇ ਪੁੱਤਾਂ ਦੀ ਗੱਲ ਚੱਕ ਰਹੇ ਹੋ ਜਿਹੜੇ ਪੂਰੇ ਭਾਰਤ ਨੂੰ ਰਾਤ ਦਾ ਤੇ ਦਿਨ ਦਾ ਪੇਟ ਭਰ ਕੇ ਖਾਣਾ ਮੁਹੱਈਆ ਕਰਾਉਂਦੇ ਆ। ਸੋ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਸਾਡੀ ਕਿਰਤੀ ਕਿਸਾਨ ਯੂਨੀਅਨ ਵੱਲੋਂ।
ਮਿਹਰਬਾਨੀ।